Diamond welfare society ਵੱਲੋਂ ਪ੍ਰਾਚੀਨ ਦੁਰਗਾ ਮੰਦਿਰ ਵਿੱਚ ਕੀਰਤਨ ਜਾਗਰਣ ਮੰਡਲੀਆਂ ਦਾ ਸਨਮਾਨ ਸਮਾਗਮ ਕਰਵਾਇਆ ਗਿਆ। ਸਮਾਜ ਸੇਵੀ ਵੀਨੂ ਗੋਇਲ ਨੇ ਦੱਸਿਆ ਕਿ ਇਹ ਪ੍ਰੋਗਰਾਮ ਭੈਣ ਪਰਮਿੰਦਰ ਕੌਰ ਦੀ ਯਾਦ ਨੂੰ ਸਮਰਪਿਤ ਕੀਤਾ ਗਿਆ ਹੈ, ਜੋ ਕਿ ਪਿਛਲੇ 20 ਸਾਲਾਂ ਤੋਂ ਉਹਨਾਂ ਦੀ ਸੰਸਥਾ ਨਾਲ ਜੁੜੇ ਹੋਏ ਸਨ ਅਤੇ ਭੈਣ ਪਰਮਿੰਦਰ ਕੌਰ ਸਮਾਜਿਕ ਅਤੇ ਧਾਰਮਿਕ ਗਤੀਵਿਧੀਆਂ ਵਿੱਚ ਸਰਗਰਮ ਰਹਿੰਦੇ ਸਨ। ਇਸ ਮੌਕੇ ਸ਼੍ਰੀ ਸ਼ਾਮ ਪ੍ਰਚਾਰ ਮੰਡਲ ਬਠਿੰਡਾ ਸਮੇਤ ਸਮੂਹ ਕੀਰਤਨ ਅਤੇ ਜਾਗਰਣ ਮੰਡਲੀਆਂ ਨੂੰ ਸਨਮਾਨਿਤ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਹ ਪ੍ਰੋਗਰਾਮ ਦਾ ਸੰਚਾਲਨ ਵਿਸ਼ੇਸ਼ ਸਹਿਯੋਗੀ ਪ੍ਰੇਮ ਗਰਗ ਨੇ ਕੀਤਾ। ਇਸ ਸਨਮਾਨ ਸਮਾਰੋਹ ਵਿੱਚ ਪੰਜਾਬੀ ਫਿਲਮ ਅਦਾਕਾਰਾ ਅਤੇ ਗਾਇਕਾ ਅਮਰ ਨੂਰੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਡਾਇਰੈਕਟਰ ਐਮ.ਕੇ. ਮੰਨਾ ਨੇ ਆਈਆਂ ਹੋਈਆਂ ਕੀਰਤਨ ਮੰਡਲੀਆਂ ਅਤੇ ਪਾਰਟੀਆਂ ਦਾ ਧੰਨਵਾਦ ਕੀਤਾ।
ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਠਿੰਡਾ ਨਿਵਾਸੀ, ਬਠਿੰਡੇ ਦੇ ਇਲਾਕੇ ਸਾਰੇ ਜਿੰਨੇ ਵੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਮੈਂ ਆਈ ਸੀਗੀ ਇੱਥੇ, ਕੁੜੀਆਂ ਦੀ ਲੋਹੜੀ ਦਾ ਪ੍ਰੋਗਰਾਮ ਸੀਗਾ ਸਕੂਲ ਦੇ ਵਿੱਚ। ਉੱਧਰੋਂ ਫਿਰ ਜਦੋਂ ਮੈਨੂੰ ਪਤਾ ਲੱਗਾ ਕਿ ਸਾਡੀ ਬਹੁਤ ਹੀ ਪਿਆਰੀ ਇੱਕ ਸ਼ਖਸੀਅਤ ਪਰਮਿੰਦਰ ਜੀ, ਜਿਹੜੇ ਕਿ ਮੀਨੂ ਗੋਇਲ ਜੀ ਦੀ ਸੰਸਥਾ ਦੇ ਨਾਲ ਜੁੜੇ ਹੋਏ ਸੀਗੇ, ਸਮਾਜ ਸੇਵਕਾ ਸੀਗੇ ਔਰ ਭਜਨ ਕੀਰਤਨ ਵੀ ਕਰਦੇ ਸੀ, ਬਹੁਤ ਪਿਆਰੀ ਰੂਹ ਸੀਗੀ। ਉਹਨਾਂ ਦਾ ਸਰੀਰਕ ਤੌਰ 'ਤੇ ਇਸ ਦੁਨੀਆ 'ਚੋਂ ਚਲੇ ਜਾਣਾ ਤੇ ਬਸ ਉਹਨਾਂ ਲਈ ਸ਼ਰਧਾਂਜਲੀ ਅਰਪਿਤ ਕਰਨ ਆਏ ਸੀਗੇ। ਉਹਨਾਂ ਲਈ ਦੁਆ ਕਰਦੇ ਆ, ਸੱਚੇ ਪਾਤਸ਼ਾਹ ਮਾਂ ਆਦਿ ਸ਼ਕਤੀ ਭਵਾਨੀ ਸ਼੍ਰੀ ਮਹਾਰਾਜ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਜਾਗਰਣ ਮੰਡਲੀਆਂ ਨੂੰ ਸਨਮਾਨ
ਔਰ ਜਿੰਨੀਆਂ ਵੀ ਇੱਥੇ ਜਾਗਰਣ ਮੰਡਲੀਆਂ, ਭਜਨ ਕੀਰਤਨ ਮੰਡਲੀਆਂ ਆਈਆਂ ਹੋਈਆਂ ਨੇ, ਉਹਨਾਂ ਦਾ ਸਨਮਾਨ ਹੈਗਾ ਜੋ ਉਹਨਾਂ ਨੂੰ ਸਨਮਾਨ ਕਰਨ ਆਏ ਆ ਜੀ। ਤੇ ਬਸ ਸਾਰਿਆਂ ਦੇ ਦਰਸ਼ਨ ਕਰਨ ਆਈ ਹਾਂ ਮੈਂ ਔਰ ਉਸ ਵਿਛੜੀ ਹੋਈ ਰੂਹ ਵਾਸਤੇ ਦੁਆ ਕਰਨ ਵਾਸਤੇ ਆਈ ਹਾਂ, ਪ੍ਰਾਰਥਨਾ ਕਰਨ ਆਈ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ।
ਤਾਂ ਸਮਾਜ ਸੇਵੀ ਵੀਨੂ ਗੋਇਲ ਦਾ ਤੁਹਾਨੂੰ ਸਭ ਨੂੰ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਡਾਇਮੰਡ ਵੈਲਫੇਅਰ ਸੋਸਾਇਟੀ ਦੁਆਰਾ ਪਿਛਲੇ 20 ਸਾਲਾਂ ਤੋਂ ਲਗਾਤਾਰ ਵੱਖ-ਵੱਖ ਪ੍ਰੋਗਰਾਮ ਮਹਿਲਾਵਾਂ ਲਈ ਵੀ ਕੀਤੇ ਜਾਂਦੇ ਆ।
ਔਰ ਸਾਡੇ ਨਾਲ ਪਿਛਲੇ 24 ਸਾਲਾਂ ਤੋਂ ਬਹੁਤ ਹੀ ਪੁਰਾਣੀ ਮੈਂਬਰ ਜੁੜੀ ਭੈਣ ਪਰਮਿੰਦਰ ਕੌਰ, ਜਿਹੜੀ ਕਿ ਧਾਰਮਿਕ ਗਤੀਵਿਧੀਆਂ ਔਰ ਸਮਾਜਿਕ ਗਤੀਵਿਧੀਆਂ ਦੇ ਵਿੱਚ ਬਹੁਤ ਹੀ ਸਕਰੀਆ ਸੀ ਔਰ ਮੇਰੇ ਨਾਲ ਮੋਢੇ ਨਾਲ ਮੋਢਾ ਲੈ ਕੇ ਉਹਨੇ ਕੰਮ ਕੀਤਾ। ਡਾਇਮੰਡ ਵੈਲਫੇਅਰ ਸੋਸਾਇਟੀ ਦੇ ਬੈਨਰ ਥੱਲੇ ਅਸੀਂ ਮਿਲ ਕੇ ਬੜੇ ਜਿਹੜੇ ਹੈ ਉਪਰਾਲੇ ਕੀਤੇ ਮਹਿਲਾਵਾਂ ਨੂੰ ਜੋੜਨ ਦੇ, ਉਹਨਾਂ ਨੂੰ ਸਸ਼ਕਤ ਕਰਨ ਦੇ। ਤਾਂ ਅਚਾਨਕ ਉਸ ਦੀ ਰੂਹ ਸਾਨੂੰ ਵਿਛੋੜਾ ਦੇ ਗਈ, ਉਹ ਇਸ ਦੁਨੀਆ 'ਚੋਂ ਸਾਨੂੰ ਇਹ ਜਿਹੜਾ ਅਲਵਿਦਾ ਕਹਿ ਗਈ। ਲੇਕਿਨ ਉਹਦੀ ਜਿਹੜਾ ਉਹਦਾ ਮੈਸੇਜ ਹੈ, ਜਿਹੜੀ ਉਹਦਾ ਮੁਸਕਰਾਉਂਦਾ ਚਿਹਰਾ ਹੈ, ਉਹ ਹਮੇਸ਼ਾ ਹੀ ਸਾਡੀ ਸੰਸਥਾ ਦੇ ਮੈਂਬਰਾਂ ਦੇ ਵਿੱਚ ਉਸ ਤਰ੍ਹਾਂ ਹੀ ਉਹ ਅਮਰ ਰਹੇਗੀ। ਤਾਂ ਉਸੇ ਯਾਦ ਦੇ ਵਿੱਚ ਉਸ ਨੂੰ ਸਮਰਪਿਤ ਇੱਕ ਪ੍ਰੋਗਰਾਮ ਅੱਜ ਰੱਖਿਆ ਗਿਆ, ਜਿਹਦੇ ਵਿੱਚ ਕੀਰਤਨ ਤੇ ਜਾਗਰਣ ਮੰਡਲੀਆਂ ਜੋ ਵੀ ਡਿਸਟ੍ਰਿਕਟ ਬਠਿੰਡੇ ਦੀਆਂ ਨੇ, ਅੱਜ ਉੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਪ੍ਰੇਮ ਗਰਗ ਜੀ ਜੋ ਕਿ ਸਮਾਜ ਸੇਵਕ ਨੇ, ਉਹਨਾਂ ਦੇ ਸਹਿਯੋਗ ਦੇ ਨਾਲ, ਖਾਸ ਕਰਕੇ ਐਮ.ਕੇ. ਮੰਨਾ ਜੀ ਜਿਨ੍ਹਾਂ ਨੇ ਆਯੋਜਨ ਕੀਤਾ ਪ੍ਰੋਗਰਾਮ ਦਾ, ਸਾਰਿਆਂ ਦੇ ਪ੍ਰਯਾਸ ਦੇ ਨਾਲ ਅੱਜ ਇੱਥੇ ਅਮਰ ਨੂਰੀ, ਜੋ ਕਿ ਪ੍ਰਸਿੱਧ ਗਾਇਕਾ ਵੀ ਨੇ, ਫਿਲਮ ਐਕਟਰਸ ਵੀ ਨੇ ਔਰ ਮਾਤਾ ਦੀਆਂ ਭੇਟਾਂ ਔਰ ਬਾਣੀ ਦੇ ਬਹੁਤ ਹੀ ਅੱਛੇ ਅੱਛੇ ਜਿਹੜੇ ਉਹਨਾਂ ਨੇ ਸ਼ਬਦ ਵੀ ਜਿਹੜੇ ਹੈ ਗਾਏ ਹੋਏ ਆ। ਔਰ ਖਾਸ ਕਰਕੇ ਮੈਂ ਉਹਨਾਂ ਦੀਆਂ ਭੇਟਾਂ ਜ਼ਿਆਦਾ ਸੁਣੀਆਂ, ਸਰਦੂਲ ਜੀ ਦੀਆਂ ਵੀ ਭੇਟਾਂ ਸੁਣੀਆਂ, ਤਾਂ ਬੜਾ ਅੱਛਾ ਉਹ ਵੀ ਗਾਉਂਦੇ ਸੀ। ਤਾਂ ਉਹ ਵੀ ਅੱਜ ਇੱਥੇ ਉਹਨਾਂ ਨੇ ਸ਼ਿਰਕਤ ਕੀਤੀ ਔਰ ਇਸ ਅਨਮੋਲ ਰੂਹ ਨੂੰ ਹੈ ਉਹਨਾਂ ਨੇ ਜਿਹੜੀ ਸ਼ਰਧਾਂਜਲੀ ਭੇਂਟ ਕੀਤੀ ਔਰ ਜਿੰਨੀਆਂ ਵੀ ਜਾਗਰਣ ਮੰਡਲੀਆਂ ਆਈਆਂ ਸੀ, ਕੀਰਤਨ ਮੰਡਲੀਆਂ ਆਈਆਂ ਸੀ, ਸਭ ਨੂੰ ਸਨਮਾਨਿਤ ਕੀਤਾ। ਤਾਂ ਉਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਜੋ ਵੀ ਇੱਥੇ ਪਹੁੰਚਿਆ ਉਹਨਾਂ ਦਾ ਵੀ ਧੰਨਵਾਦ।